ਆ ਬਾਬਾ ਜੀ ਬਚਨ ਕਰਿਆ ਕਰਦੇ, ਧੰਨ ਧੰਨ ਬਾਬਾ ਈਸਰ ਸਿੰਘ ਜੀ nanaksarkaleran ਵਾਲੇ। ਬਚਨ ਕਰਦਿਆਂ ਕਹਿਣਾ ਸੰਗਤ ਵਿੱਚ ਵੀ ਸਮਾਂ ਬੜਾ ਭਿਆਨਕ ਆ ਰਿਹਾ ਹੈ, ਸਮਾਂ ਬੜਾ ਭਿਆਨਕ ਆ ਰਿਹਾ ਹੈ, ਦੇਖੋ ਕਿਤੇ ਕਿਸੇ ਹੋਰ ਨੂੰ ਬਾਪੂ ਨਾ ਬਣਾ ਲਿਓ। ਸਮਾਂ ਬੜਾ ਭਿਆਨਕ ਆ ਰਿਹਾ ਹੈ, ਦੇਖਿਓ ਕਿਤੇ ਕਿਸੇ ਹੋਰ ਨੂੰ ਬਾਪੂ ਨਾ ਬਣਾ ਲੈਣਾ, ਬਈ ਇੱਕ ਦੇ ਬਣ ਕੇ ਦਿਖਾ ਦੇਣਾ। ਸਾਧ ਸੰਗਤ, ਸੰਨ 63 ਦੇ 10ਵੇਂ ਮਹੀਨੇ ਦੀ 5 ਤਰੀਕ ਦੇ ਬਾਬਾ ਜੀ ਦੇ ਵਚਨ ਹਨ। ਬਾਬਾ ਜੀ ਨੇ ਆਪਣੇ ਪਵਿੱਤਰ ਰਸਨਾ ਤੋਂ ਇਹ ਵਚਨ ਸੁਣਾਏ ਸੰਗਤ ਨੂੰ, ਇੱਕ ਸਾਖੀ ਸੁਣਾਈ ਤੇ ਆਖਿਆ ਸੰਗਤ ਨੂੰ ਬਈ ਇੱਕ ਨਵਾਂ ਵਿਆਹਿਆ ਜੋੜਾ, ਇੱਕ ਨਵਾਂ ਵਿਆਹਿਆ ਜੋੜਾ ਗੱਡੀ ਤੇ ਆ ਰਿਹਾ ਸੀ। ਵਹੁਟੀ ਜਿਸ ਨੇ ਘੁੰਡ ਕੱਢਿਆ ਹੋਇਆ ਸੀ, ਜਦੋਂ ਉਹ ਸਟੇਸ਼ਨ ਤੇ ਪਹੁੰਚੇ ਤਾਂ ਘਰ ਵਾਲੇ ਨੇ ਕਿਹਾ ਵੀ ਤੂੰ ਉੱਥੇ ਬੈਠ, ਮੈਂ ਕੁਝ ਖਾਣ ਨੂੰ ਲੈ ਆਵਾਂ, ਤੂੰ ਇੱਥੇ ਬੈਠ, ਮੈਂ ਕੁਝ ਖਾਣ ਨੂੰ ਲੈ ਆਵਾਂ। ਉਸ ਦੀ ਵਹੁਟੀ ਨੇ ਸੱਤ ਵਚਨ ਕੀਤਾ ਤੇ ਬੈਠ ਗਈ। ਭੁੱਖ ਦੀ ਪੂਰਤੀ ਕਰਨ ਲਈ ਉਹ ਕੁਝ ਲੈਣ ਚਲਿਆ ਗਿਆ ਤੇ ਇੱਧਰ ਜਿੱਥੇ ਇਸ ਦੀ ਵਹੁਟੀ ਬੈਠੀ ਹੈ ਤੇ ਕੋਲ ਹੀ ਇੱਕ ਠੱਗ ਖੜਾ ਸੀ। ਸਾਧ ਸੰਗਤ, ਕੋਲ ਹੀ ਇੱਕ ਠੱਗ ਖੜਾ ਸੀ। ਜਦ ਆਦਮੀ ਇਸ ਦਾ ਦੂਰ ਚਲਿਆ ਗਿਆ ਤਾਂ ਉਹ ਕਹਿਣ ਲੱਗਿਆ ਵੀ ਚੱਲ ਟਾਂਗੇ ਵਿੱਚ ਚੱਲੀਏ, ਆ ਹੁਣ ਘਰ ਜਾ ਕੇ ਹੀ ਰੋਟੀ ਖਾਵਾਂਗੇ। ਉਸ ਤੀਵੀਂ ਦਾ ਸਾਧ ਸੰਗਤ ਉਸ ਦੀ ਵਹੁਟੀ ਦਾ ਘੁੰਡ ਕੱਢਿਆ ਹੋਇਆ ਸੀ ਤੇ ਉਸ ਤੀਵੀਂ ਨੇ ਸੱਤ ਵਚਨ ਕਿਹਾ ਤੇ ਟਾਂਗੇ ਵਿੱਚ ਬੈਠ ਗਈ। ਜਦੋਂ ਟਾਂਗੇ ਵਿੱਚ ਬੈਠ ਗਈ ਤੇ ਅੱਗੇ ਜਾ ਕੇ ਸਾਧ ਸੰਗਤ, ਕਿਉਂਕਿ ਉਹ ਤਾਂ ਠੱਗ ਸੀ, ਉਸ ਦਾ ਘਰ ਵਾਲੀ ਉਸ ਦਾ ਮਾਲਕ ਥੋੜੀ ਸੀ, ਉਹ ਤਾਂ ਠੱਗ ਸੀ। ਤੇ ਅੱਗੇ ਜਾ ਕੇ ਉਸ ਠੱਗ ਨੇ ਉਸ ਦਾ ਤਨ ਵੀ ਲੁੱਟ ਲਿਆ, ਮਨ ਵੀ ਲੁੱਟ ਲਿਆ ਤੇ ਉਸ ਦਾ ਗਹਿਣਾ ਗੱਟਾ ਧਨ ਵੀ ਸਭੋ ਕੁਝ ਲੁੱਟ ਲਿਆ। ਸੋ ਇਹ ਸਾਖੀ ਸੁਣਾ ਕੇ ਬਾਬਾ ਜੀਆਂ ਨੇ ਬਚਨ ਕਰਨੇ ਤੇ ਆਖਿਆ ਵੀ ਜਿੰਨੇ ਤੁਸੀਂ ਬੈਠੇ ਹੋ ਸੰਗਤ ਜੀ, ਜਿੰਨੇ ਅੱਜ ਤੁਸੀਂ ਬੈਠੇ ਹੋ, ਸਾਰੇ ਘੁੰਡ ਚੁੱਕ ਕੇ ਆਪਣੇ ਮਾਲਕ ਦੀ ਪਛਾਣ ਕਰ ਲਵੋ, ਆਪਣੇ ਮਾਲਕ ਦੀ ਪਛਾਣ ਕਰ ਲਵੋ, ਆ ਚੰਗੀ ਤਰ੍ਹਾਂ ਪਛਾਣ ਕਰ ਲਵੋ। ਕੱਲ੍ਹ ਨੂੰ ਤੁਹਾਨੂੰ ਬਹੁਤ ਠੱਗ ਮਿਲਣਗੇ, ਕੱਲ੍ਹ ਨੂੰ ਤੁਹਾਨੂੰ ਬਹੁਤ ਠੱਗ ਮਿਲਣਗੇ ਜੋ ਤੁਹਾਡਾ ਤਨ ਵੀ, ਮਨ ਵੀ ਤੇ ਧਨ ਵੀ ਲੁੱਟ ਕੇ ਲੈ ਜਾਣਗੇ। ਜੋ ਤੁਹਾਡਾ ਤਨ ਵੀ, ਮਨ ਵੀ ਤੇ ਧਨ ਵੀ ਲੁੱਟ ਲੈ ਕੇ ਜਾਣਗੇ।
ਇਸ ਕਰਕੇ ਬਚ ਕੇ ਰਹਿਣਾ ਭਾਈ। ਸੋ ਸਾਧ ਸੰਗਤ, ਮਹਾਂਪੁਰਖਾਂ ਦੇ ਇਹਨਾਂ ਬਚਨਾਂ ਨੂੰ ਯਾਦ ਕਰਦੇ ਹਾਂ। ਆਓ, ਧੰਨ ਧੰਨ ਬਾਬਾ ਨੰਦ ਸਿੰਘ ਜੀ ਮਹਾਰਾਜ, ਧੰਨ ਧੰਨ baba Isher Singh Ji ਮਹਾਰਾਜ nanaksarkaleran ਵਾਲੇ, ਉਹਨਾਂ ਤੋਂ ਵਰੋਸਾਏ ਹੋਏ, ਉਹਨਾਂ ਤੇ ਪੂਰਨਿਆਂ ਤੇ ਚੱਲਣ ਵਾਲੇ ਅਨੇਕਾਂ ਮਹਾਂਪੁਰਖ ਇਹੀ ਵਚਨ ਕਰਦੇ ਹਨ ਭਾਈ, ਜਿਹਦੀ ਗੁਰੂ ਗ੍ਰੰਥ ਸਾਹਿਬ ਗੁਰੂ ਨਾਨਕ ਸਰੂਪ ਸੱਚੇ ਪਾਤਸ਼ਾਹ ਜੀ ਦੇ ਦਰੋਂ ਘਰੋਂ ਪੂਰੀ ਨਹੀਂ ਨਾ ਪਈ, ਭਈ ਉਹਦੀ ਕਿਤੋਂ ਹੋਰ ਪੂਰੀ ਪੈ ਹੀ ਨਹੀਂ ਸਕਦੀ। ਇਸ ਕਰਕੇ ਬਈ ਆਓ ਗੁਰੂ ਗ੍ਰੰਥ ਸਾਹਿਬ ਜੀ ਦੇ ਬਣੀਏ, ਗੁਰੂ ਗ੍ਰੰਥ ਸਾਹਿਬ ਜੀ ਨੂੰ ਆਪਣਾ ਮਾਲਕ ਬਣਾਈਏ, ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਦੱਸਿਆਂ ਹੋਇਆਂ ਬਚਨਾਂ ਤੇ ਪਾਇਆਂ ਪੂਰਨਿਆਂ ਤੇ ਚੱਲ ਕੇ ਆਪਣੇ ਜੀਵਨ ਨੂੰ ਸਫਲਾ ਬਣਾਈਏ। ਫਿਰ ਕੀ ਹੋਏਗਾ? ਇਹ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।